ਤੇ ਹੁਣ ਜਿਹੜਾ ਨਵਾਂ ਤੁਹਾਡਾ ਤੁਹਾਡਾ ਗਾਣਾ ਹੈ, ਉਹਦੀ ਦੋ ਲਾਈਨਾਂ ਸਾਡੇ ਦਰਸ਼ਕਾਂ ਲਈ ਗਾ ਕੇ ਸੁਣਾਓ।
JAMILA. ਨਿਤ ਜਾਨਾ ਏ ਠੇਕੇ ਵੇ, ਮੁੜਦਾ ਚੁਗਨੀ ਲੈ ਕੇ ਵੇ, ਤੇਰੇ ਨਾਲ ਵਿਆਹੀਆਂ ਮੇਰੇ ਵੱਲ ਨਾ ਦੇਖੇ ਵੇ, ਚੜੀ ਜਵਾਨੀ ਹਾਣ ਦਿਆ, ਚੜੀ ਜਵਾਨੀ ਹਾਣ ਦਿਆ ਵੇ, ਘਰੇ ਨਾ ਲੱਗਦਾ ਜੀ ਵੇ, ਮੈਂ ਬੋਤਲ ਵਰਗੀ ਘੁੱਟ ਘੁੱਟ ਕਰਕੇ ਪੀ। ਇਦਾਂ ਦਾ ਜੀ।
ਕਿਆ ਬਾਤ ਹੈ ਜੀ, ਬੜਾ ਸੋਹਣਾ ਗਾਣਾ ਹੈ। ਆਪਾਂ ਵੀ ਉਮੀਦ ਕਰਾਂਗੇ ਕਾਫੀ ਤੁਹਾਡੇ ਗਾਣੇ ਨੂੰ ਪਿਆਰ ਦਿੱਤਾ ਜਾਵੇ। ਅੱਛਾ,
JAMILA ਅਰੇਬਿਕ ਵਰਡ ਆ JAMILA, ਹਨਾ, ਅਰਬੀ 'ਚ ਕਹਿੰਦੇ ਆ JAMILA, ਸੋਹਣੀ ਕੁੜੀ ਨੂੰ, ਕਿਊਟ ਕੁੜੀ ਨੂੰ ਕਹਿ ਦਿੰਦੇ ਆ JAMILA.
ਮਤਲਬ ਕੀ ਹੈ
ਸੋ ਤਿੰਨ ਚਾਰ ਸਾਲ ਦਾ ਸੋਚਿਆ ਹੋਇਆ ਸੀ ਵੀ ਇੱਦਾਂ ਦਾ ਗਾਣਾ ਕਰਾਂਗੇ ਜਿਸ 'ਚ JAMILA JAMILA ਬੋਲਾਂਗੇ ਅਸੀਂ। ਸੋ ਆਹ ਗਾਣਾ ਆ, ਸਾਰੇ ਜਾਣੇ ਸਪੋਰਟ ਕਰਿਓ, ਸੁਣਿਓ ਅਤੇ ਸਾਡੀ ਮਿਹਨਤ ਲੱਗੀ ਹੈ ਟੀਮ ਦੀ ਸਾਰੇ ਦੀ, ਵਾਈਟਲ ਦੀ, ਮੇਰੀ, ਬੱਬੂ ਵੀਰੇ ਨੇ ਲਿਖਿਆ, ਮਿਕਸਿੰਗ ਨੇ ਮਿਊਜ਼ਿਕ ਕੀਤਾ, ਸੋ ਬਾਕੀ ਰੋਬੀ ਬਾਈ ਨੇ ਵੀਡੀਓ ਕੀਤੀ ਆ। ਪਸੰਦ ਕਰਿਓ, ਦੇਖਿਓ।
ਗਾਣੇ 'ਚ? ਸਟੋਰੀ ਲਾਈਨ ਕੀ ਹੈ?
ਇੱਕ ਹਸਬੈਂਡ ਵਾਈਫ ਦੀ ਸਟੋਰੀ ਆ, ਮਤਲਬ ਇੱਕ ਵਾਈਫ ਅਤੇ ਹਸਬੈਂਡ ਦੀ, ਮਤਲਬ ਟਿਪੀਕਲ ਪੰਜਾਬੀ ਗਾਣਾ ਭਾਜੀ, ਅਰੇਬੀ ਗਾਣਾ ਨਹੀਂ ਹੈਗਾ, ਸਿਰਫ ਇੱਕ ਵਰਡ ਆ JAMILA, ਜਿਹਦਾ ਮਤਲਬ ਸੋਹਣੀ ਕੁੜੀ, ਕਿਊਟ ਕੁੜੀ ਕਹਿ ਲਓ ਬਸ।
ਅੱਛਾ, ਤੇ ਜਿਹੜਾ JAMILA ਜੋ ਤੁਹਾਡਾ ਗਾਣਾ ਹੈ, ਇਹਦੀ ਰਿਕਾਰਡਿੰਗ ਵਗੈਰਾ, ਸ਼ੂਟਿੰਗ ਵਗੈਰਾ ਸਭ ਕੁਝ ਹੋ ਚੁੱਕਿਆ ਹੈ, ਪੂਰਾ ਤਿਆਰ ਹੈ?
ਇਹ ਭਾਜੀ sakhiyan ਟਾਈਮ ਹੀ ਹੋ ਗਿਆ ਸੀ।
ਅੱਛਾ, ਤੇ ਡਿਲੇ ਕਿਉਂ ਕੀਤਾ ਇਹਦਾ?
ਹਾਂ, ਇਹ ਮੇਨ ਮੇਨ ਇਹ ਗਾਣਾ ਸ਼ੂਟ ਡਿਲੇ, ਮੇਨ ਇਹ ਗਾਣਾ ਸ਼ੂਟ ਕਰਨ ਚੱਲੇ ਸੀਗੇ ਆਪਾਂ।
ਅੱਛਾ,
ਸੋ sakhiyan ਦਾ ਆਪਾਂ ਇੱਦਾਂ ਹੁੰਦਾ ਨਾ, ਨਾਲ ਇੱਕ ਵੀ ਇੱਕ ਹੋਰ ਗਾਣਾ ਕਰ ਲਿਆਉਂਦੇ ਆ ਯਾਰ।
ਹੂੰ ਹੂੰ ਐਕਸਪੈਕਟੇਸ਼ਨ ਕੀ ਨੇ ਇਸ ਗਾਣੇ ਤੋਂ?
sakhiyan ਤੋਂ ਜਮ੍ਹਾਂ ਨਹੀਂ ਸੀਗੀ ਜਿਹੜਾ ਚੱਲ ਗਿਆ। ਦੇਖੋ, ਉਦੋਂ ਮੈਂ ਸੋਚਿਆ ਸੀ ਵਿਆਹ ਜਿੰਨਾ ਗਾਣਾ ਚੱਲ ਜਾਣਾ, ਵੀਹ ਪੱਚੀ ਮਿਲੀਅਨ ਹੋ ਜਾਣਾ, ਓਕੇ ਆ। ਮੈਂ ਨਹੀਂ ਸੀ ਸੋਚਿਆ ਕਿ ਇਹ ਗਾਣਾ ਮੈਨੂੰ ਪੈਨ ਇੰਡੀਆ ਖੋਲ੍ਹ ਦੂਗਾ, ਹੈ ਨਾ। ਮੈਂ ਪੈਨ ਇੰਡੀਆ ਸ਼ੋਅ ਲਾਉਂਦਾ ਭਾਜੀ ਮੈਂ ਸੋਚਦਾ ਨਹੀਂ ਸੀ, ਮਤਲਬ ਪੰਜਾਬ 'ਚ ਮੈਂ ਲਾਉਂਦਾ ਹੀ ਨਹੀਂ ਸੀ ਅਤੇ ਪੈਨ ਇੰਡੀਆ ਦਾ ਮੈਨੂੰ ਐਂ ਸੀ ਪਤਾ ਨਹੀਂ ਰੱਬ ਕਦੋਂ ਮੈਨੂੰ ਐ ਇੱਦਾਂ ਦਾ ਗਾਣਾ ਮੈਂ ਗਾਊਂਗਾ ਕਦੇ ਜਿਹੜਾ ਪੈਨ ਇੰਡੀਆ ਚੱਲੇ ਅਤੇ ਮੈਂ ਉੱਧਰ ਸਾਰੇ ਪੈਨ ਇੰਡੀਆ ਇੰਡੀਆ ਘੁੰਮਾਂ। ਅਤੇ ਅਸੀਂ ਲੱਕੀ ਹਾਂ ਆਹ ਜਨਰੇਸ਼ਨ ਦੇ ਜਿੰਨੇ ਵੀ ਅਸੀਂ ਆਰਟਿਸਟ ਹਾਂ, ਅਸੀਂ ਬਹੁਤ ਜ਼ਿਆਦਾ ਲੱਕੀ ਹਾਂ ਕਿ ਸਾਨੂੰ ਬਾਲੀਵੁੱਡ ਸੁਣ ਰਿਹਾ, ਸਾਨੂੰ ਹਰ ਜਨਰੇਸ਼ਨ ਸੁਣਦੀ ਆ। ਸਾਨੂੰ ਤਮਿਲ ਬੰਦਾ ਉਹ ਵੀ ਪੰਜਾਬੀ ਗਾਣੇ ਸੁਣ ਰਿਹਾ, ਜੇ ਕੋਈ ਬੰਬੇ ਬੈਠਾ ਉਹ ਵੀ ਸੁਣ ਰਿਹਾ, ਜੈਪੁਰ ਬੈਠਾ ਉਹ ਵੀ ਸੁਣ ਰਿਹਾ। ਸੋ ਅਸੀਂ ਲੱਕੀ ਹਾਂ ਕਿ ਸਾਨੂੰ ਪੰਜਾਬੀ ਗਾਣਾ ਮਤਲਬ ਸੁਣਨਾ ਪਸੰਦ ਕਰਦੇ ਆ, ਉੱਤੋਂ ਬਾਲੀਵੁੱਡ 'ਚ ਆ ਰਹੇ, ਇਹ ਵੱਡੀ ਗੱਲ ਆ।